ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਨਵੇਂ ਵਲੌਗ ਦੇ ਵਿੱਚ ਫਿਰ ਅੱਜ ਆਪਾਂ ਬਣਾ ਰਹੇ ਹਾਂ ਜੀ ਘਰ ਦਾ ਦੇਸੀ ਘੀ ਕੱਢ ਰਹੇ ਹਾਂਗੇ। ਸੋ ਲਖਵੀਰ ਨੇ ਕੜਾਹੀ ਚੜ੍ਹਾ ਦਿੱਤੀ ਹੈ ਦੋਸਤੋ। ਆਪਣੇ ਕੋਲੇ ਜਿੰਨਾ ਵੀ ਦੁੱਧ ਬਚ ਜਾਂਦਾ ਬਾਅਦ ਦੇ ਵਿੱਚ, ਉਹਨੂੰ ਥੋੜ੍ਹੇ ਥੋੜ੍ਹੇ ਨਾਲ ਆਪਾਂ ਇਕੱਠਾ ਕਰਕੇ ਨਾ, ਨਾਲੇ ਤਾਂ ਲੱਸੀ ਵਗੈਰਾ ਵਧੀਆ ਤਿਆਰ ਹੋ ਜਾਂਦੀ ਹੈ ਘਰ ਦੀ, ਅਤੇ ਨਾਲੇ ਫਿਰ ਜਿਹੜਾ ਬਾਕੀ ਹੈਗਾ ਉਹਨੂੰ ਆਪਾਂ ਰਿੜਕ ਵੀ ਲਈਦਾ ਹੈਗਾ, ਅਤੇ ਬਾਕੀ ਦਾ ਆਪਾਂ ਘਿਓ ਤਿਆਰ ਕਰ ਲੈਂਦੇ ਦੋਸਤੋ, ਮੱਖਣੀ ਜਿਹੜੀ ਹੁੰਦੀ ਹੈਗੀ ਗਰਮ ਕਰਕੇ। ਸੋ ਅੱਜ ਮੱਖਣੀ ਗਰਮ ਕਰਾਂਗੇ, ਪ੍ਰੋਸੈਸ ਚੱਲ ਰਿਹਾ ਸਾਰਾ, ਤੁਸੀਂ ਦੇਖਦੇ ਰਹੋ। ਲਓ ਜੀ, ਮਧਾਣੀ ਲਾ ਦਿੱਤੀ ਗਈ ਹੈ। ਸੋ ਇਹ ਬੰਦਾ ਹੈਗਾ ਅੱਜ ਗੁੱਸੇ, ਠੀਕ ਹੈ ਨਾ, ਮੈਂ ਤੇਰੇ ਨਾਲ ਬਲੌਗ 'ਚ ਵੀ ਨਹੀਂ ਆਊਂਗਾ, ਠੀਕ ਹੈ ਨਾ। ਛੋਟੀ ਛੋਟੀ ਗੱਲ ਤੇ ਗੁੱਸਾ ਕਰ ਜਾਂਦੇ ਆ। ਬਾਕੀ ਗਰਮੀ ਬਹੁਤ ਹੈ ਨਾ, ਗਰਮੀ ਬਹੁਤ ਹੈਗੀ ਅੱਜ, ਤੇ ਚਲੋ ਬਣਾਉਂਦੇ ਆਪਾਂ ਹੈ ਨਾ ਹੌਲੀ ਹੌਲੀ। ਠੀਕ ਹੈ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਸਾਰਿਆਂ ਨੂੰ। ਹੈ ਤੂੰ ਤਾਂ ਕਿਆ ਨਾਲੇ ਗੁੱਸਾ ਹੁੰਦਾ ਨਾਲੇ ਹਾਸਾ ਹੁੰਦਾ, ਠੀਕ ਹੈ। ਇਹ ਆਪਣੇ ਨਾਲ ਹੈਗੇ ਨੇ ਅੱਜ ਗੁੱਸੇ, ਕਿਉਂਕਿ ਤੜਕੇ ਤੋਂ ਹੀ ਅੱਜ ਚਾਹ ਪਿੱਛੇ ਥੋੜ੍ਹਾ ਥੋੜ੍ਹਾ ਚੱਲਿਆ ਹੋਇਆ ਕੰਮ, ਦਿਨ ਦੇ ਬਾਰਾਂ ਇੱਕ ਵੱਜ ਗਏ, ਅਜੇ ਤੱਕ ਚੱਲੀ ਜਾਂਦਾ ਕੰਮ। ਸੋ ਦੋਸਤੋ ਗੱਲ ਕਰੀਏ, ਚਲੋ ਹਾਸਾ ਵੀ ਜ਼ਿੰਦਗੀ ਦੇ ਵਿੱਚ ਤੇ ਜਾਂ ਨਾਰਾਜ਼ਗੀਆਂ ਵੀ ਜ਼ਿੰਦਗੀ ਦੇ ਵਿੱਚ ਜ਼ਰੂਰੀ ਹੁੰਦੀਆਂ ਨੇ, ਇਹ ਜ਼ਿੰਦਗੀ ਦਾ ਹਿੱਸਾ ਹੈਗਾ। ਦਿਨ ਦੇ ਵਿੱਚ ਕਈ ਵਾਰ ਗੁੱਸੇ ਗਿਲੇ ਹੋ ਜਾਣਾ ਅਤੇ ਫਿਰ ਇੱਕ ਦੂਜੇ ਨੂੰ ਮਨਾਉਣਾ ਹੈ ਨਾ। ਸੋ ਗੱਲ ਕਰ ਲਈਏ ਜਿਹੜਾ ਆਪਾਂ ਘਰ ਦਾ ਦੇਸੀ ਘਿਓ ਤਿਆਰ ਕਰਦੇ ਹਾਂ ਦੋਸਤੋ, ਆਪਣੇ ਕੋਲੇ ਹੈਗਾ ਦੁੱਧ ਡੈਰੀ ਦਾ ਕੰਮ। ਸੋ ਅਸੀਂ ਜਿਹੜਾ ਇਹ ਘਿਓ ਹੈਗਾ ਪ੍ਰੋਪਰ ਵਧੀਆ ਸਾਫ਼ ਸੁਥਰੇ ਤਰੀਕੇ ਦੇ ਨਾਲ ਤਿਆਰ ਕਰਕੇ ਇਹ ਤੋਂ ਬਾਅਦ ਇਹਨੂੰ ਲੋਕਲ ਸੇਲ ਦੇ ਲਈ ਆਪਾਂ ਸੇਲ ਕਰਦੇ ਹਾਂ, ਜੋ ਲਗਭਗ ਤਕਰੀਬਨ ਘਰ ਦੇ ਘਿਓ 'ਤੇ ਮਿਹਨਤ ਬਹੁਤ ਆ ਜਾਂਦੀ ਹੈਗੀ ਸੱਚ ਨਾਲ। ਆਹ ਗਰਮੀ ਤੁਸੀਂ ਪਿੱਛੇ ਦੇਖ ਸਕਦੇ ਹੋਗੇ ਕਿ ਗਰਮੀ ਕਿਹੜੇ ਹਿਸਾਬ ਦੀ ਪੈ ਰਹੀ ਹੈਗੀ ਹੈ ਨਾ। ਸੋ ਤਕਰੀਬਨ ਨੌ ਕੁ ਸੌ ਰੁਪਏ ਤੱਕ ਅਸੀਂ ਇਹਨੂੰ ਸੇਲ ਕਰਦੇ ਹਾਂ ਜਿਹੜਾ ਘਰ ਦਾ ਘਿਓ ਹੈਗਾ, ਕਿਉਂਕਿ ਮਿੱਤਰੋ ਮਿਹਨਤ ਬਹੁਤ ਜ਼ਿਆਦਾ ਹੁੰਦੀ ਹੈ। ਅਤੇ ਜਿਹੜਾ ਇਹਦੇ ਵਾਸਤੇ ਅਸੀਂ ਦੁੱਧ ਰੱਖਦੇ ਹਾਂ ਲਗਭਗ ਜ਼ਿਆਦਾ ਨਹੀਂ ਮੈਂ ਤੁਹਾਨੂੰ ਕਹਿੰਦਾ ਹੈਗਾ, ਸੱਤ ਜ਼ੀਰੋ ਤੱਕ ਦਾ ਦੁੱਧ ਇਹ ਪਲੱਸ ਵੀ ਵਗ ਜਾਂਦਾ ਹੈਗਾ, ਇੰਨੀ ਫੈਟ ਦਾ ਦੁੱਧ ਹੁੰਦਾ ਹੈਗਾ। ਸੋ ਜਿੰਨਾ ਕੁ ਵੀ ਸਾਡੇ ਕੋਲੋਂ ਇਹ ਤਿਆਰ ਹੁੰਦਾ ਹੈਗਾ ਹੈ ਨਾ, ਅਸੀਂ ਸਾਰਾ ਇਹਨੂੰ ਪ੍ਰੋਪਰ ਸਾਫ਼ ਸੁਥਰਾ ਕਰਕੇ ਇਹਨੂੰ ਸਾਰੇ ਨੂੰ ਅਸੀਂ ਫਿਰ ਡੀਪ ਫਰਿੱਜ ਦੇ ਵਿੱਚ ਲਾ ਦਿੰਦਾ ਠੰਡਾ ਹੋਣ ਦੇ ਲਈ, ਹੈ ਨਾ। ਜਦੋਂ ਇਹ ਤਿਆਰ ਹੋ ਜਾਂਦਾ, ਫਿਰ ਜਿਹਨੂੰ ਜਿੰਨਾ ਵੀ ਲੋੜ ਹੁੰਦੀ ਹੈਗੀ ਤਾਂ ਉਹ ਆਪਣੇ ਕੋਲੋਂ ਖਰੀਦ ਕਰ ਲੈਂਦਾ ਹੈਗਾ। ਕਈ ਮਿੱਤਰ ਪਿਆਰੇ ਤਾਂ ਮੇਰੇ ਇਹੋ ਜਿਹੇ ਨੇਗੇ ਜਿਨ੍ਹਾਂ ਦੀ ਉਮਰ ਪੰਜਾਹ ਪਚਵੰਜਾ ਸਾਲ ਤੱਕ ਦੀ ਆ, ਪੁਰਾਣੇ ਕਸਟਮਰ ਨੇ ਜਿਹੜੇ, ਹੈ ਨਾ, ਜਿਵੇਂ ਕਿ ਵਿੱਚ ਕਈ ਪਟਵਾਰੀ ਵਗੈਰਾ ਵੀ ਹੈਗੇ ਆ, ਹੈ ਨਾ। ਉਹ ਨਾ ਆਪਾਂ ਨੂੰ ਪਹਿਲਾਂ ਕਹਿ ਦਿੰਦੇ ਨੇ ਵੀ ਮਨਜੀਤ ਤੁਹਾਡੇ ਕੋਲੋਂ ਅਸੀਂ ਨੇ ਘਿਓ ਲੈ ਕੇ ਜਾਣਾ ਹੈਗਾ, ਵੀ ਸਾਡਾ ਘਿਓ ਤਿਆਰ ਕਰ ਦਿਓ, ਠੀਕ ਹੈ ਨਾ। ਸੋ ਆਹ ਪਿੱਛੇ ਜੇ ਮੈਂ ਤੁਹਾਨੂੰ ਇੱਕ ਹੋਰ ਆਈਟਮ ਵੀ ਦਿਖਾਉਣਾ ਗਾ, ਅਸੀਂ ਹੱਥੀਂ ਰਿੜਕਣ ਵਾਸਤੇ ਮਧਾਣੀ ਲੈ ਕੇ ਆਂਦੀ ਸੀਗੀ। ਇਹ ਆਪਣਾ ਅਸੀਂ ਲੈ ਕੇ ਆਏ ਸੀਗੇ ਦੀਪਕ ਢਾਬੇ ਤੋਂ। ਹੋਰ ਵੀ ਕਿਸੇ ਨੇ ਜੇ ਚੀਜ਼ਾਂ ਇਹ ਖਰੀਦਣੀਆਂ ਨੇ ਤੇ ਇਹ ਦੀਪਕ ਢਾਬੇ ਤੋਂ ਤੁਸੀਂ ਖਰੀਦ ਸਕਦੇ ਹੋ। ਬਹੁਤ ਵਧੀਆ ਸਕੂਨ ਮਿਲਦਾ ਲੱਸੀ ਵਗੈਰਾ ਜਿਹੜੀ ਬਣਦੀ ਹੈ ਨਾ, ਜਿਹਨੇ ਥੋੜ੍ਹੀ ਵੀ ਤਿਆਰ ਕਰਨੀ ਆ, ਬਹੁਤ ਹੀ ਟੌਪ ਕਲਾਸ ਦੀ ਲੱਸੀ ਬਣਦੀ ਆ ਦੋਸਤੋ। ਸਾਡੇ ਨਾ ਹੋਰ ਹੈਗਾ ਜਿਹੜਾ ਸਾਡੇ ਪਰਿਵਾਰ ਦਾ ਖਾਣ ਪੀਣ ਦਾ ਲਾ ਲਈਏ ਜਾਂ ਰਹਿਣ ਸਹਿਣ ਦੀਆਂ ਕੁਝ ਗੱਲਾਂ, ਸਾਦਾਪਣ ਵੀ ਹੈਗਾ ਜ਼ਿੰਦਗੀ ਦੇ ਵਿੱਚ, ਪਰ ਪਿਓਰ ਵੀ ਹੋਵੇ ਸਮਾਨ ਹੈ ਨਾ, ਕੁਆਲਿਟੀ ਦਾ ਵੀ ਹੋਵੇ। ਜਿਵੇਂ ਸਾਡੇ ਆਹ ਗਲਾਸ ਦਿਖਾਈਏ ਤੁਹਾਨੂੰ, ਆਹ ਵੱਡੇ ਵੱਡੇ ਗਲਾਸ ਨੇ ਸਾਡੇ, ਤਕਰੀਬਨ ਜ਼ਿਆਦਾ ਨਹੀਂ ਕਹਿੰਦਾ ਹੈਗਾ, ਸਾਢੇ ਸੱਤ ਸੌ ਗ੍ਰਾਮ ਦੁੱਧ ਇੱਕ ਗਲਾਸ ਦੇ ਵਿੱਚ ਪੈ ਜਾਂਦਾ। ਇਹ ਤੋਂ ਵੀ ਵੱਡੇ ਗਲਾਸ ਹੈਗੇ ਨੇਗੇ ਲੱਸੀ ਵਗੈਰਾ ਪੀਣ ਦੇ ਲਈ। ਅਤੇ ਕਈ ਭਾਂਡੇ ਸਾਡੇ ਕੋਲੇ ਸਰਬ ਲੋਹ ਦੇ ਵੀ ਰੱਖੇ ਹੋਏ ਨੇਗੇ, ਠੀਕ ਹੈ ਨਾ। ਵੀ ਉਹਦੇ ਵਿੱਚ ਕੀ ਹੈਗਾ, ਪਹਿਲਾਂ ਵੀ ਦੱਸਿਆ ਜਾਂਦਾ ਸੀਗਾ, ਜਿਵੇਂ ਹੁਣ ਸਰਬ ਲੋਹ ਜ਼ਿਆਦਾਤਰ ਨਾ ਨਿਹੰਗ ਸਿੰਘ ਵਰਤਦੇ ਆ, ਹੈ ਨਾ। ਅਸੀਂ ਘਰੇ ਪਾਣੀ ਵਗੈਰਾ ਪੀਣ ਦੇ ਲਈ ਤਾਂ ਸਰਬ ਲੋਹ ਦੇ ਵੀ ਅਸੀਂ ਕਦੇ ਕਦੇ ਜਦੋਂ ਮੂਡ ਜਿਹਾ ਬਣਿਆ ਹੁੰਦਾ ਹੈਗਾ, ਸਰਬ ਲੋਹ ਨੂੰ ਵੀ ਵਰਤ ਲੈਂਦੇ ਹੈਗੇ। ਸੋ ਦੋਸਤੋ ਮਿਹਨਤ ਬਹੁਤ ਆਉਂਦੀ ਆ। ਗੱਲ ਕਰੀਏ ਜਿਹੜਾ ਆਪਣਾ ਘਿਓ ਤਿਆਰ ਕਰਨਾ ਹੈਗਾ, ਕੋਈ ਛੋਟੀ ਮੋਟੀ ਗੱਲ ਨਹੀਂ, ਖਾਲਾ ਜੀ ਦਾ ਵਾੜਾ ਨਹੀਂ ਹੈ, ਬਹੁਤ ਜ਼ਿਆਦਾ ਡਿਫੀਕਲਟ ਕੰਮ ਹੁੰਦਾ ਹੈਗਾ। ਕਿਉਂਕਿ ਸਮਾਂ ਤਕਰੀਬਨ ਦੋਸਤੋ ਇੱਕ ਵੱਜ ਚੁੱਕਿਆ, ਕਿਉਂਕਿ ਇਸ ਤੋਂ ਪਹਿਲਾਂ ਆਪਣੇ ਘਰ ਦੇ ਕੰਮ ਧੰਦੇ ਵੀ ਲਖਵੀਰ ਹੋਣਾਂ ਨੇ ਮਤਲਬ ਖਤਮ ਕੀਤੇ, ਫਿਰ ਬੱਚਿਆਂ ਨੂੰ ਨਵਾਉਣ ਧਮਾਉਣ ਦਾ ਵੀ ਹੋ ਜਾਂਦਾ ਹੈ ਨਾ। ਫਿਰ ਇਹ ਵਾਲੀਆਂ ਜਿਹੜੀਆਂ ਬੇਲਾਂ ਸੀਗੀਆਂ, ਇਹ ਥੋੜ੍ਹਾ ਜਿਹਾ ਹਨੇਰੀ ਨਾਲ ਵੀ ਪੁੱਠੀਆਂ ਸਿੱਧੀਆਂ ਹੋਈਆਂ ਪਈਆਂ ਸੀ, ਇਹਨਾਂ ਨੂੰ ਇਹਨੇ ਬੰਨ੍ਹਿਆ ਸਾਰਾ, ਕਿਉਂ ਇਹ ਸਾਰਾ ਕੰਮ ਆ ਜਿਹੜਾ ਇਹ ਲਖਵੀਰ ਹੀ ਸਾਂਭਦੀ ਹੈ। ਸੋ ਚੰਗੀ ਗੱਲ ਆ, ਗੱਲ ਕਰ ਵੀ ਕਦੇ ਕਦਾਈ ਗੁੱਸੇ ਹੋ ਜਾਂਦੀ ਹੈ ਇਹ, ਫਿਰ ਹੌਲੀ ਹੌਲੀ ਮਨ ਮਨੌਤੀ ਹੁੰਦੀ ਹੈ ਇਹਦੀ। ਸੋ ਤੁਸੀਂ ਦੇਖ ਹੀ ਸਕਦੇ ਹੋ ਵੀ ਘਰ ਦੀਆਂ ਪਾਥੀਆਂ ਪਈਆਂ ਨੇਗੀਆਂ, ਇਸੇ ਨਾਲ ਹੀ ਆਪਾਂ ਚੁੱਲ੍ਹੇ ਦੀ ਅੱਗ ਦੇ ਉੱਪਰ ਘਿਓ ਤਿਆਰ ਕਰਦੇ ਹਾਂ। ਅੱਜ ਕੱਲ੍ਹ ਕਈ ਤਰੀਕੇ ਆ ਗਏ ਦੋਸਤੋ, ਜਿਵੇਂ ਕਰੀਮ ਲਾ ਲੈਂਦੇ ਆ, ਕਰੀਮ ਲਾ ਕੇ ਘਿਓ ਤਿਆਰ ਕਰ ਲੈਂਦੇ ਆ, ਹੈ ਨਾ। ਸੋ ਉਹ ਤਰੀਕਾ ਨਹੀਂ, ਅਸੀਂ ਬਿਲਕੁਲ ਪੁਰਾਣੇ ਤਰੀਕੇ ਨਾਲ ਹੀ ਘਿਓ ਤਿਆਰ ਕਰ ਦਿਆਂਗੇ। ਜ਼ਿਆਦਾਤਰ ਘਿਓ ਉਹਨਾਂ ਬੰਦਿਆਂ ਨੂੰ ਜਾਂ ਉਹਨਾਂ ਭੈਣਾਂ ਨੂੰ ਪਤਾ ਪਿੰਡ ਦੇ ਜਿਹੜੇ ਆਪਾਂ ਨੂੰ ਕੋਲੋਂ ਲੈ ਕੇ ਜਾਂਦੇ ਨੇ। ਜਿਵੇਂ ਆਪਾਂ ਜ਼ਿਆਦਾ ਕਹਿ ਦਈਏ ਕੋਈ ਮਰੀਜ਼ ਵਾਸਤੇ ਜਾਂ ਕਈ ਆਪਣੇ ਜਾਪੇ ਵਾਲੇ ਕੇਸ ਹੁੰਦੇ ਆ, ਹੈ ਨਾ, ਤਾਂ ਉਸ ਲਈ ਉਹ ਆਪਾਂ ਨੂੰ ਪਹਿਲਾਂ ਕਹਿ ਦਿੰਦੇ ਨੇ ਵੀ ਭਾਈ ਸਾਡਾ ਘਿਓ ਤਿਆਰ ਕਰ ਦਿਓ, ਤਾਂ ਅਸੀਂ ਉਹਨਾਂ ਨੂੰ ਸਮਾਂ ਦੇ ਦਿੰਦੇ ਹਾਂ ਵੀ ਭਾਈ ਇੰਨੇ ਕੁ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਘਿਓ ਆ ਅਸੀਂ ਤਿਆਰ ਕਰ ਦਾਂਗੇ। ਤਕਰੀਬਨ ਅੱਠ ਦਸ ਦਿਨ ਤਾਂ ਲੱਗ ਹੀ ਜਾਂਦੇ ਆ ਨਾ, ਥੋੜ੍ਹੇ ਥੋੜ੍ਹੇ ਦੁੱਧ ਨਾਲ ਜੇ ਦਸ ਦਸ ਲੀਟਰ ਵੀ ਆਪਾਂ ਰੱਖ ਦਿਆਂਗੇ, ਕਿਉਂਕਿ ਘਿਓ ਦਾ ਪ੍ਰੋਸੈਸ ਪਹਿਲਾਂ ਉਹਨੂੰ ਜਾਗ ਲਾਉਣਾ, ਦਹੀਂ ਜਮਾਉਣਾ, ਹੈ ਨਾ, ਬਹੁਤ ਡਿਫੀਕਲਟ ਹੋ ਜਾਂਦਾ ਹੈਗਾ।
ਸੋ ਅੱਜ ਲਖਵੀਰ ਮੇਰੇ ਖਿਆਲ ਦੇ ਵਿੱਚ ਕੁਝ ਨਹੀਂ ਬੋਲੇਗੀ, ਹੈ ਨਾ? ਦੇਖਦੇ ਆਂਗੇ, ਚਲੋ ਟਰਾਈ ਕਰਦੇ ਹਾਂ ਆਪਾਂ।
ਲੈ ਲਓ।
ਹੋਰ ਜੀ?
ਮੈਨੂੰ ਘਿਓ ਕੱਢ ਲੈਣ ਦੇ ਮੇਰੇ।
ਅੱਜ ਅੱਜ ਨਹੀਂ ਇਹਨਾਂ ਨੇ ਬੋਲਣਾ ਹੈਗਾ। ਚਲੋ ਇਹਨਾਂ ਦੀ ਮੌਜ ਹੈਗੀ, ਹੈ ਨਾ? ਆਪਾਂ ਆਪਣਾ ਬਲੌਗ ਵੀ ਪੂਰਾ ਕਰਨਾ ਦੋਸਤੋ, ਸਮੇਂ ਚੋਂ ਸਮਾਂ ਕੱਢ ਕੇ। ਤੇ ਚਲੋ ਕੋਈ ਨਾ, ਮਨ ਮਨੌਤੀ ਤਾਂ ਇਹਨਾਂ ਦੀ ਹੋ ਜਾਣੀ ਆ ਹੌਲੀ ਹੌਲੀ, ਹੈ ਨਾ? ਲਓ ਜੀ, ਇਹ ਬੰਦਾ ਸਾਡੇ ਨਾਲ ਹੋਇਆ ਹੋਇਆ ਗੁੱਸੇ ਅੱਜ। ਕਾਰਨ ਗੁੱਸੇ ਦਾ ਸਿਰਫ ਇੱਕ ਹੀ ਸੀਗਾ ਵੀ ਸੁਬਾਹ ਜਦੋਂ ਚਾਹ ਬਣਦੀ ਹੈ ਜਿਹੜੀ ਨਾ, ਮੈਂ ਕਿਹਾ ਸੀ, ਮੈਂ ਕਿਹਾ ਲਖਵੀਰ ਚਾਹ ਨਾ ਉੱਠਣ ਤੋਂ ਪਹਿਲਾਂ ਪਹਿਲਾਂ ਬਣਾ ਦਿਆ ਕਰੋ, ਪਤਾ ਨਹੀਂ ਤਾਂ ਦੁੱਧ ਅੱਜ ਤੜਕੇ ਖੱਟਾ ਹੋ ਗਿਆ। ਸੋ ਉਸ ਗੱਲ ਨੂੰ ਲੈ ਕੇ ਨਾਲੇ ਕੰਮ ਕਰੀ ਜਾਂਦੇ ਆ, ਨਾਲੇ ਗੁੱਸਾ ਜ਼ਾਹਰ ਕਰੀ ਜਾਂਦੇ ਆ। ਸੋ ਮਧਾਣੀ ਦਿੱਤੀ ਲਖਵੀਰ ਨੇ ਚਲਾ। ਲਖਵੀਰ ਬਹੁਤ ਮਿਹਨਤੀ ਹੈ। ਜਿੰਨਾ ਵੀ ਦੁੱਧ ਬਾਅਦ ਸਾਰਾ ਡੈਰੀ ਦਾ ਬਚ ਜਾਂਦਾ ਹੈਗਾ, ਸਾਰਾ ਉਹ ਲਖਵੀਰ ਹੀ ਸਾਂਭ ਸੰਭਾਲ ਕਰਦੀ ਹੈ। ਅਸੀਂ ਘਰ ਦਾ ਦੇਸੀ ਘਿਓ ਤਿਆਰ ਕਰ ਦਿਆਂਗੇ, ਪਿਓਰ ਕਰ ਦਿਆਂਗੇ, ਇਹ ਨਹੀਂ ਹੈ ਵੀ ਕੋਈ ਆਪਾਂ ਗਲਤ ਕੰਮ ਕਰਦੇ ਹਾਂ। ਸੋ ਕੁਛ ਕੁ ਇਹ ਜਿਹੜਾ ਘਿਓ ਸੀਗਾ ਬਾਅਦ ਦੇ ਵਿੱਚ ਰਹਿ ਗਿਆ ਸੀ ਰਿੜਕਣ ਵਾਲਾ, ਥੋੜ੍ਹਾ ਜਿਹਾ ਉਹਦੇ ਵਿੱਚ ਮਧਾਣੀ ਚਲਾ ਤੀ ਹੈ ਲਖਵੀਰ ਨੇ। ਸੋ ਮੱਖਣੀ ਤੁਸੀਂ ਦੇਖ ਸਕਦੇ ਹੋ ਉਹਦੇ ਉੱਪਰ ਆ ਗਈ ਹੈ। ਸੋ ਬਹੁਤ ਮਿਹਨਤ ਵਾਲਾ ਕੰਮ ਹੈਗਾ। ਕੋਈ ਚਲੋ ਜਿਹੜਾ ਹਾਸਾ ਮਜ਼ਾਕ ਹੈ ਉਹ ਜ਼ਿੰਦਗੀ 'ਚ ਚੱਲਦਾ ਰਹਿੰਦਾ ਹੈਗਾ, ਪਰ ਇਹ ਬਹੁਤ ਹੀ ਡਿਫੀਕਲਟ ਕੰਮ ਹੈਗਾ। ਜੋ ਕਿ ਅੱਜ ਦੀ ਗੱਲ ਕਰਾਂ ਤਾਂ ਮੈਂ ਜਿਹੜੀਆਂ ਨਵੀਆਂ ਕੁੜੀਆਂ ਨੇਗੀਆਂ ਉਹਨਾਂ ਨੂੰ ਤਾਂ ਘਿਓ ਲਾਉਣਾ ਵੀ ਨਹੀਂ ਆਉਂਦਾ ਹੈਗਾ, ਵੀ ਇਹੋ ਜਿਹੀਆਂ ਕੰਡੀਸ਼ਨਾਂ ਹੋ ਚੁੱਕੀਆਂ ਨੇ, ਕਿਉਂਕਿ ਇਹਨਾਂ ਗੱਲਾਂ ਦੇ ਉੱਤੋਂ ਪਰਿਵਾਰਾਂ ਦੇ ਵਿੱਚ ਬੱਚੇ ਦੂਰ ਹੋ ਗਏ, ਕਿਉਂਕਿ ਹੁਣ ਦਾ ਜਿਹੜਾ ਟਰੈਂਡ ਹੈਗਾ ਉਹ ਜ਼ਿਆਦਾ ਰੁਝਾਨ ਹੈਗਾ ਜੀ ਆਈਲੈਟਸ ਵੱਲ ਹੋ ਗਿਆ, ਠੀਕ ਹੈ ਨਾ? ਘਰ ਦੇ ਕੰਮਕਾਜ ਵੱਲ ਬੱਚਿਆਂ ਦਾ ਕੋਈ ਮਤਲਬ ਧਿਆਨ ਨਹੀਂ ਹੈ। ਸੋ ਚੰਗੇ ਪਰਿਵਾਰ ਨੇ ਚਲੋ ਜਿੱਥੇ ਬੱਚਿਆਂ ਨੂੰ ਇਹ ਗੱਲਾਂ ਸਿਖਾਈਆਂ ਜਾਂਦੀਆਂ ਨੇਗੀਆਂ, ਕਈਆਂ ਨੂੰ ਤਾਂ ਘਿਓ ਵੀ ਲਾਉਣਾ ਨਹੀਂ ਆਉਂਦਾ ਹੈਗਾ, ਠੀਕ ਹੈ ਨਾ? ਆਹ ਦੇਖੋ ਜੀ ਕਿਉਂ ਨਾ ਨਜ਼ਾਰਾ। ਹੁਣ ਜਿਹੜੀ ਲੱਸੀ ਆ ਘਰ ਦੀ ਇਹ ਪੀਵਾਂਗੇ ਆਪਾਂ, ਜਿਹੜੇ ਕੋਲਡ ਡਰਿੰਕ ਵਗੈਰਾ ਪੀਣ ਦੀ ਲੋੜ ਹੀ ਨਹੀਂ ਹੈ। ਜਿਹੜੇ ਕੋਲਡ ਡਰਿੰਕ ਵਗੈਰਾ ਨੇਗੇ ਨਾਲੇ ਤਾਂ ਉਹ ਸਰੀਰ ਨੂੰ ਆਗਣ ਲਾਉਂਦੇ ਆ। ਜੇ ਹੁਣ ਚੰਗੀ ਲੱਸੀ ਪੀਤੀ ਹੋਵੇ ਲੀਟਰ ਦੋ ਲੀਟਰ ਬੰਦੇ ਦੀ, ਹੈ ਨਾ, ਨਾਲੇ ਤਾਂ ਬੰਦਾ ਕੰਮ ਕਰੀ ਜਾਂਦਾ ਹੈਗਾ, ਠੰਡਾ ਰਹਿੰਦਾ, ਲੀਵਰ ਵਾਸਤੇ ਚੰਗੀ ਹੈ, ਨਾ ਜੀ?
ਸਮਾਂ ਤਕਰੀਬਨ ਜ਼ਿਆਦਾ ਨਹੀਂ, ਮੈਂ ਕਹਿੰਦਾ ਘੰਟਾ ਦੋਸਤੋ ਇਹਦੇ ਵਿੱਚ ਲੱਗ ਜਾਣਾ ਪ੍ਰੋਪਰ ਤੇ ਢੰਗ ਦੇ ਨਾਲ ਇਹਨੂੰ ਤਿਆਰ ਕਰਨ ਦੇ ਵਿੱਚ। ਇੱਕ ਘੰਟੇ ਦਾ ਪ੍ਰੋਸੈਸ ਹੈਗਾ ਇਹ ਘੱਟੋ ਘੱਟ। ਜਿਹੜਾ ਘਿਓ ਆਪਣਾ ਤਿਆਰ ਹੋ ਜਾਂਦਾ ਨਾ, ਉਹਨੂੰ ਆਪਾਂ ਡੀਪ ਫਰਿੱਜ ਦੇ ਵਿੱਚ ਲਾ ਦਿੰਦੇ ਹਾਂ। ਜਿਵੇਂ ਘਰਾਂ ਦੇ ਵਿੱਚ ਆਪਣੇ ਆਮ ਆਪਣੇ ਡੋਲੂ ਹੁੰਦੇ ਆ, ਹੈ ਨਾ, ਸੋ ਇਸ ਤਰ੍ਹਾਂ ਭਰ ਭਰ ਕੇ ਲਾ ਦਈਦਾ, ਜਾਂ ਸਾਡੇ ਕੋਲੇ ਆਹ ਪਾਈਆ ਪਾਈਆ ਵਾਲੀਆਂ ਡੱਬੀਆਂ ਨੇਗੀਆਂ ਦੇਸੀ ਘਿਓ ਦੀਆਂ, ਇਹ ਲਾ ਦਿੰਦੇ ਹਾਂ। ਇਹ ਦੋਸਤੋ ਆ ਗਈ ਆਪਣੀ ਆਈਸਕ੍ਰੀਮ। ਆਈਸਕ੍ਰੀਮ ਆਪਣੇ ਕੋਲ ਬਹੁਤ ਟੌਪ ਕਲਾਸ ਦੀ ਹੈਗੀ। ਸਾਰਾ ਵਿਸਟਾਲੀਆ ਦਾ ਮਾਲ ਆ ਰਿਹਾ ਜੀ, ਬਠਿੰਡੇ ਤੋਂ ਮਾਲ ਆਉਂਦਾ ਹੈਗਾ ਭਗਤਾ ਭਾਈ ਦੇ ਨੇੜੇ। ਸੋ ਇਹ ਬ੍ਰਿਕ ਵਗੈਰਾ ਆ ਗਏ, ਛੋਟੇ ਆ ਗਏ। ਸੋ ਰਬੜੀ ਕੁਲਫੀ ਆ ਗਈ। ਰਬੜੀ ਕੁਲਫੀ ਬਹੁਤ ਜ਼ਿਆਦਾ ਲੱਗਦੀ ਹੈ, ਜਿਹੜੀ ਆਪਾਂ ਖੋਏ ਵਾਲੀ ਕੁਲਫੀ ਕਹਿ ਦਿੰਦੇ ਹਾਂ। ਤਕਰੀਬਨ ਇਹ ਦਸ ਕੁ ਰੁਪਏ ਦੇ ਵਿੱਚ ਸੇਲ ਹੈਗੀ। ਤਕਰੀਬਨ ਸੌ ਕੁ ਕੁਲਫੀ ਇਹ ਦਿਨ ਦੀ ਲੱਗ ਜਾਂਦੀ ਆ ਦੋਸਤੋ। ਸੋ ਇਹ ਆਪਣੇ ਕੋਲੇ ਆ ਗਏ ਮਿਕਸ ਫਰੂਟ ਵਗੈਰਾ। ਸੋ ਗੱਲ ਕਰ ਲਈਏ ਵੀ ਆਪਾਂ ਜਿਹੜਾ ਇਹ ਜਿੰਨਾ ਵੀ ਘਿਓ ਤਿਆਰ ਹੁੰਦਾ ਹੈਗਾ, ਉਹ ਆਪਾਂ ਇਹ ਡੀਪ ਫਰਿੱਜ ਦੇ ਵਿੱਚ ਲਾ ਦਿੰਦੇ ਹਾਂ ਦੋਸਤੋ। ਜਿਹੜਾ ਕੋਲਡ ਡਰਿੰਕ ਵਾਲਾ ਫਰਿੱਜ ਹੈਗਾ, ਉਹ ਆਪਣਾ ਵੱਖਰਾ ਹੈਗਾ, ਉਹ ਇੱਧਰ ਵੱਖਰੀ ਸਾਈਡ ਰਹਿ ਜਾਂਦਾ ਹੈਗਾ। ਇਹਦੇ ਵਿੱਚ ਅਸੀਂ ਕੋਲਡ ਡਰਿੰਕ ਅਤੇ ਨਾਲ ਨਾਲ ਦਹੀਂ ਵਗੈਰਾ ਜੋ ਉਹ ਇਹਦੇ ਵਿੱਚ ਲਾ ਦਿੰਦੇ ਹੈਗੇ। ਫਿਰ ਸਾਨੂੰ ਦਿੱਕਤ ਨਹੀਂ ਆਉਂਦੀ ਹੈਗੀ, ਕਿਉਂਕਿ ਜੇ ਆਪਾਂ ਆਪਣਾ ਜਿਹੜਾ ਕੁਲਫੀਆਂ ਵਾਲਾ ਹੈਗਾ ਜਿਹਦੇ ਵਿੱਚ ਹੈ ਨਾ, ਇਹ 'ਚ ਦੁੱਧ ਵਗੈਰਾ ਧਰਦੇ ਹਾਂ ਤਾਂ ਕੁਲਫੀਆਂ ਪਿਘਲਣ ਲੱਗ ਜਾਂਦੀਆਂ ਨੇਗੀਆਂ, ਟੈਂਪਰੇਚਰ ਖਿੱਚ ਲੈਂਦਾ ਦੁੱਧ। ਸੋ ਸਾਡਾ ਘਿਓ ਬਣ ਕੇ ਦੋਸਤੋ ਹੋ ਚੁੱਕਿਆ ਤਿਆਰ। ਇਹਦੀ ਲਾਸਟ ਲੁੱਕ ਤੁਸੀਂ ਵੇਖ ਸਕਦੇ ਹੋ। ਸੋ ਬਹੁਤ ਮਿਹਨਤ ਕੀਤੀ ਹੈ, ਥੈਂਕਫੁਲ ਟੂ ਲਖਵੀਰ, ਅਤੇ ਲਖਵੀਰ ਨੇ ਬਹੁਤ ਮਿਹਨਤ ਕੀਤੀ ਹੈ। ਸੋ ਬਾਕੀ ਜਿਹੜੀਆਂ ਇਹ ਸਿੱਧੀਆਂ ਜਿਹੀਆਂ ਨੇ, ਜਿਹੜੀਆਂ ਇਹ ਆ ਨਾ, ਉਹਦੀਆਂ ਲੱਸੀ ਦੀਆਂ ਸਿੱਧੀਆਂ ਜਿਹੀਆਂ ਰਹਿ ਜਾਂਦੀਆਂ ਨੇਗੀਆਂ ਵਿੱਚ। ਸੋ ਇਹ ਆਪਾਂ ਬਾਅਦ ਦੇ ਵਿੱਚ ਇਹਨੂੰ ਪੁਣ ਲਾਵਾਂਗੇ, ਹੈ ਨਾ। ਤਕਰੀਬਨ ਜ਼ਿਆਦਾ ਨਹੀਂ ਕਹਿੰਦਾ ਮੈਂ, ਤਿੰਨ ਕੁ ਲੀਟਰ ਘਿਓ ਆਪਣਾ ਤਿਆਰ ਹੋ ਗਿਆ ਹੈਗਾ, ਜਿਹਨੂੰ ਆਪਾਂ ਬਾਅਦ ਦੇ ਵਿੱਚ ਚੰਗੀ ਤਰ੍ਹਾਂ ਸਾਫ਼ ਸਫਾਈ ਨਾਲ ਪੁਣ ਕੇ ਇਹਨਾਂ ਨੂੰ ਆਪਾਂ ਵਰਤਮਾਨ ਦੇ ਵਿੱਚ ਰੱਖਾਂਗੇ। ਜ਼ਿਆਦਾ ਨਹੀਂ ਦੋਸਤੋ, ਪ੍ਰੋਪਰ ਪੂਰਾ ਇੱਕ ਘੰਟੇ ਦਾ ਸਮਾਂ ਲੱਗਾ। ਬਿਲਕੁਲ ਮੱਠੀ ਮੱਠੀ ਅੱਗ 'ਤੇ ਪਾਥੀਆਂ ਦੇ ਨਾਲ ਇਹ ਤਿਆਰ ਕੀਤਾ ਗਿਆ। ਸੋ ਤੁਸੀਂ ਵੀ ਕਿਤੇ ਡਿਲੀਵਰੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਇਹ ਡਿਲੀਵਰੀ ਤੁਹਾਡੇ ਤੱਕ ਵੀ ਪਹੁੰਚ ਹੋਊਗੀ। ਤੁਸੀਂ ਸਾਨੂੰ ਸਿਰਫ ਪਿਆਰਾ ਜਿਹਾ ਕਮੈਂਟ ਕਰਨਾ ਹੈਗਾ। ਜਿਹੜਾ ਵੀ ਤੁਸੀਂ ਐਡਰੈਸ ਭੇਜੋਗੇ, ਉਸ ਦੇ ਉੱਪਰ ਇਹ ਘਿਓ ਤੁਹਾਨੂੰ ਪਹੁੰਚ ਹੋ ਜਾਵੇਗਾ। ਪਿਓਰਟੀ ਦੀ ਸੌ ਪਰਸੈਂਟ ਗਰੰਟੀ ਆ ਦੋਸਤੋ। ਸੋ ਦੋਸਤੋ, ਹੁਣ ਇਸ ਨੂੰ ਆਪਾਂ ਥੱਲੇ ਉਤਾਰ ਲਾਂਗੇ ਅਤੇ ਇਹਨੂੰ ਠੰਡਾ ਕਰਾਂਗੇ। ਠੰਡਾ ਕਰਕੇ ਇਹਨੂੰ ਸਾਫ਼ ਸਫਾਈ ਨਾਲ ਵਰਤਮਾਨਾਂ ਦੇ ਵਿੱਚ ਪੁਣ ਕੇ, ਹੈ ਨਾ, ਭਰਿਆ ਜਾਊਗਾ। ਸੋ ਇਹ ਆਪਾਂ ਲੈ ਲਏ ਕੱਪੜੇ ਤਾਂ ਕਿ ਕਿਉਂਕਿ ਗਰਮ ਵੀ ਬਹੁਤ ਜ਼ਿਆਦਾ ਹੈਗਾ ਨਾ, ਕੜਾਹੀ ਗਰਮ ਆ ਦੋਸਤੋ। ਸੋ ਇਹਨੂੰ ਆਪਾਂ ਉਤਾਰਾਂਗੇ।
ਸੋ ਇਹਨੂੰ ਆਪਾਂ ਹੁਣ ਨੀਚੇ ਉਤਾਰ ਲਿਆ। ਸੋ ਇਹਨੂੰ ਹੁਣ ਆਪਾਂ ਠੰਡਾ ਹੋਣ ਤੱਕ ਕਰਾਂਗੇ ਵੇਟ, ਫਿਰ ਇਹਨੂੰ ਪੁਣ ਕੇ ਆਪਾਂ ਵਰਤਮਾਨ ਦੇ ਵਿੱਚ ਸਜਾਵਾਂਗੇ। ਸੋ ਨਾ ਤਾਂ ਦੁਪਹਿਰੇ ਦੁਪਹਿਰੇ ਇਹ ਟਿਕੇ, ਨਾ ਇਹ ਮੈਨੂੰ ਟਿਕਣ ਦੇਵੇ। ਹੁਣ ਕਹਿੰਦੀ ਵੀ ਮੈਂ ਅੰਦਰ ਧਰੋ, ਕਹਿੰਦੀ ਇੱਥੋਂ ਚੱਕ ਕੇ। ਚਲੋ ਹੁਣ ਅੰਦਰ ਧਰ ਦਿੰਦੇ ਹਾਂ। ਹੁਣ ਰਸੋਈ 'ਚ ਧਰਨ ਲੱਗਿਆ ਇਹਨੂੰ ਅੰਦਰ, ਇਹਨੂੰ ਢੱਕ ਦਿਓ। ਸੋ ਲਓ ਜੀ, ਇਹਨੂੰ ਠੰਡਾ ਕਰਾਂਗੇ ਆਪਾਂ, ਇੱਥੇ ਰੱਖ ਦਾਂਗੇ ਢੱਕ ਕੇ, ਤਾਂ ਕਿ ਕੋਈ ਮੱਖੀ ਮੱਛਰ ਵਗੈਰਾ ਨਾ ਪਵੇ, ਹੈ ਨਾ। ਸੋ ਇਹਨੂੰ ਹੁਣ ਢੱਕ ਦੇਵਾਂਗੇ ਜੀ ਕੱਪੜੇ ਦੇ ਨਾਲ। ਸੋ ਇਹਦੀ ਠੰਡਾ ਹੋਣ ਦੀ ਕਰਾਂਗੇ ਵੇਟ।